ਪੂਰੀ ਜਨਤਾ ਦੇ ਹੱਕ ਵਿੱਚ ਅਸੀਂ ਅਨਾਉਂਸਮੈਂਟ ਕਰਨ ਜਾ ਰਹੇ ਹਾਂ ਜਿਹੜੇ ਨਵਾਂ ਲੋਡ ਅਪਲਾਈ ਕਰਦੇ ਸੀਗੇ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ ਅਸੀਂ 50 ਕਿਲੋਵਾਟ ਤੱਕ ਇਹ ਬਹੁਤ ਮੇਰੇ ਖਿਆਲ 2-4 ਸਟੇਟਾਂ ਹੋਣੀਆਂ ਇੰਡੀਆ 'ਚ ਜਿਹੜੀਆਂ ਇਹ ਕਰਦੀਆਂ ਮੈਂ ਡਿਟੇਲ 'ਚ ਨਹੀਂ ਗਿਆ ਪਰ ਮੇਰੇ ਕੋਲ ਲਿਸਟ ਬੜੀ ਸਟੇਟਾਂ ਦੀ ਹੈ ਜਿਹੜੀਆਂ ਇਹ ਨਹੀਂ ਕਰਦੀਆਂ ਅਸੀਂ ਟੈਸਟ ਰਿਪੋਰਟ ਖਤਮ ਕਰ ਰਹੇ ਹਾਂ ਤੁਹਾ ਨੂੰ 50 ਕਿਲੋਵੋਲਟ ਦੇ ਕਨੈਕਸ਼ਨ ਤੱਕ ਟੈਸਟ ਰਿਪੋਰਟ ਦੀ ਬਿਲਕੁਲ ਲੋੜ ਨਹੀਂ ਪਵੇਗੀ ਪੂਰੇ ਪੰਜਾਬ ਸੂਬੇ ਵਿੱਚ ਚਾਹੇ ਉਹ ਇੰਡਸਟਰੀਅਲ ਆ ਚਾਹੇ ਕਮਰਸ਼ੀਅਲ ਆ ਚਾਹੇ ਰੈ residențial ਆ ਕੋਈ ਵੀ ਕਨੈਕਸ਼ਨ ਹੈ ਔਰ 50 ਤੋਂ 100 ਤੱਕ ਟੈਸਟ ਰਿਪੋਰਟ ਦੀ ਤੁਹਾਨੂੰ ਲੋੜ ਪਵੇਗੀ ਪਰ ਉਹ ਪੀਐਸਪੀਸੀਐਲ ਵੈਰੀਫਾਈ ਨਹੀਂ ਕਰੇਗਾ ਉਹ ਤੁਸੀਂ ਆਪਣੇ ਲਈ ਰੱਖ ਲੀ ਪਰ ਜਦੋਂ ਮੈਂ ਇਹ ਅਨਾਉਂਸਮੈਂਟ ਕਰਨ ਜਾ ਰਿਹਾ ਨਾਲ ਮੇਰੀ ਗੁਜ਼ਾਰਿਸ਼ ਹੈ ਸਾਰੇ ਕੰਜ਼ਿਊਮਰਜ਼ ਲਈ ਜਿਹੜੇ ਲੋਡ ਅਪਲਾਈ ਕਰਦੇ ਆ ਭਈ ਚੰਗੇ ਕੰਟਰੈਕਟਰਾਂ ਤੋਂ ਕੰਮ ਕਰਾ ਲਓ ਅਸੀਂ ਸਹੂਲਤ ਜ਼ਰੂਰ ਦੇ ਰਹੇ ਆ ਵੀ ਤੁਸੀਂ ਤੰਗ ਨਾ ਹੋ ਪਰ ਕੰਟਰੈਕਟਰ ਚੰਗੇ ਤੋਂ ਕੰਮ ਕਰਾ ਲਓ ਕਿਉਂਕਿ ਬਿਜਲੀ ਦਾ ਕੰਮ ਹੈ ਔਰ ਇਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਇਹ ਬੜਾ ਵੱਡਾ ਸੀਓ ਉਪਰਾਲਾ ਕੀਤਾ ਇਹਦੇ ਨਾਲ ਕੋਈ 70 75% ਜਿਹੜੇ ਲੋਕੀ ਅਪਲਾਈ ਕਰਦੇ ਆ ਉਹ ਕਵਰ ਹੋ ਜਾਣਗੇ ਜਿਨ੍ਹਾਂ ਨੂੰ ਟੈਸਟ ਰਿਪੋਰਟ ਦੀ ਲੋੜ ਨਹੀਂ ਪਵੇਗੀ 100 ਕਿਲੋਵਾਟ ਤੋਂ ਉੱਪਰ ਵੀ ਸਿਰਫ ਚੀਫ ਇਲੈਕਟ੍ਰੀਕਲ ਇਨਸਪੈਕਟਰ ਦੀ ਜਿਹੜੀ ਜ਼ਰੂਰੀ ਹੈ ਵੀ ਟਰਾਂਸਫਾਰਮਰ ਠੀਕ ਲੱਗਿਆ ਹੈ ਇਨਸਪੈਕਸ਼ਨ ਉਹ ਹੋਏਗੀ ਹੋਰ ਉੱਥੇ ਵੀ ਟੈਸਟ ਰਿਪੋਰਟ ਜੇ ਤੁਸੀਂ ਲਈਤੀ ਹੈ ਤੁਸੀਂ ਆਪਣੇ ਕੋਲ ਰੱਖ ਲਓ ਜੇ ਚੀਫ ਇਲੈਕਟ੍ਰੀਕਲ ਇਨਸਪੈਕਟਰ ਮੰਗ ਰਿਹਾ ਦੇ ਦਿਓ ਉਹਦੀ ਆਪਣੀ ਇਨਸਪੈਕਸ਼ਨ ਇਹ ਪਹਿਲਾ ਸਟੈਪ ਹੈ ਜਿਹੜਾ ਕਿ ਅਸੀਂ ਲੈ ਰਹੇ ਹਾਂ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ ਤੇ ਜੀ ਜਦੋਂ ਅਸੀਂ ਕਨੈਕਸ਼ਨ ਲੈਣ ਜਾਂਦੇ ਆ ਸਾਨੂੰ ਬਹੁਤ ਤੰਗ ਹੋਣਾ ਪੈਂਦਾ ਕਦੀ ਇਹ ਕਾਗਜ਼ ਮੰਗ ਲੈਂਦੇ ਫਿਰ ਜਦੋਂ ਟੈਸਟ ਰਿਪੋਰਟ ਦਿੰਦੇ ਫਿਰ ਉਹ ਚੈੱਕ ਕਰਨ ਲੱਗ ਪੈਂਦੇ ਇੱਕ ਵੀ ਟਿਊਬ ਇੱਧਰ ਉੱਧਰ ਹੋ ਜਾਵੇ ਫਿਰ ਉਹ ਕਹਿੰਦੇ ਨਹੀਂ ਜੀ ਦੁਬਾਰਾ ਕਰੋ ਸੋ ਇਹ ਬੜੀ ਸਹੂਲਤ ਹੋ ਜਾਏਗੀ ਸਾਰੇ ਲੋਕਾਂ ਨੂੰ ਅੱਗੇ ਵੀ ਅਸੀਂ ਬੜੇ ਉਪਰਾਲੇ ਕਰਾਂਗੇ ਤਾਂ ਕਿ ਜਲਦੀ ਤੋਂ ਜਲਦੀ ਕਨੈਕਸ਼ਨ ਰਿਲੀਜ਼ ਲੋਕਾਂ ਦੇ ਹੋ ਜਾਇਆ ਕਰ ਉਹ ਇੱਕ ਇੱਕ ਕਰਕੇ ਗਰਗ ਸਾਹਿਬ ਨੇ ਹੁਣੇ ਜੁਆਇਨ ਕੀਤਾ ਤੇ ਇਹ ਬੜੇ ਐਕਟਿਵਲੀ ਇਹਨਾਂ ਨੇ ਤਿੰਨ ਚਾਰ ਦਿਨਾਂ ਵਿੱਚ ਆ ਜਿਹੜਾ ਫੈਸਲਾ ਹੈਗਾ ਲੱਲੇ ਆ ਤੇ ਮਤਲਬ ਕਿ ਜੋ ਵੀ ਇਹਨਾਂ ਨੇ ਕਰਨਾ ਸੀ ਫਾਰਮੈਲਿਟੀਆਂ ਪੂਰੀਆਂ ਹੋ ਕੇ ਫੈਸਲਾ ਹੋ ਗਿਆ ਅੱਗੇ ਵੀ ਅਸੀਂ ਦੋ ਚਾਰ ਚੀਜ਼ਾਂ ਹੋਰ ਲੈ ਆ ਰਹੇ ਆ ਵੀ ਕਟੋ ਘਟ ਕਾਗਜ਼ ਪੱਤਰ ਲੋਕਾਂ ਨੂੰ ਦੇਨੇ ਪੈਣ ਆਉਣ ਵਾਲੇ ਟਾਈਮ 'ਚ ਤੁਹਾਨੂੰ ਦੱਸ ਦਾਂਗੇ ਔਰ ਕਨੈਕਸ਼ਨ ਲੈਣਾ ਇੰਨਾ ਸੌਖਾ ਹੋ ਜਾਏਗਾ ਅਸੀਂ ਇਹਨੂੰ ਟਾਈਮ ਬਾਉਂਡ ਕਰ ਦਾਂਗੇ ਤਾਂ ਕਿ 5-7 ਦਿਨਾਂ ਵਿੱਚ ਲੋਕਾਂ ਨੂੰ ਕਨੈਕਸ਼ਨ ਰਿਲੀਜ਼ ਹੋ ਜਾਇਆ ਕਰੇ ਇੱਕ ਬਿਜਲੀ ਬੋਰਡ ਦਾ ਹੋਰ ਅਸੀਂ ਵੱਡਾ ਫੈਸਲਾ ਕਰਦੇ ਆ ਤੁਹਾਨੂੰ ਜਿਹੜਾ ਕਿ ਅਸੀਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿਹੜਾ ਬਿਜਲੀ ਬੋਰਡ ਨੇ ਕਾਫੀ ਪਿੱਛੇ ਵੀ ਉਪਰਾਲੇ ਕੀਤੇ ਤਾਂ ਕਿ ਜਿਹੜੀ ਬਿਜਲੀ ਦੀ ਕੋਈ ਵੀ ਕਮੀ ਨਾ ਰਵੇ ਔਰ ਜਿਹੜੇ ਫਾਲਟ ਆ ਉਹ ਵੀ ਘੱਟ ਪੈ ਪਿੱਛੇ ਤੁਹਾਨੂੰ ਪਤਾ ਹੀ ਹੈ ਜਲੰਧਰ 'ਚ ਅਸੀਂ ਇਵੈਂਟ ਕੀਤਾ ਜਿਹਦੇ 'ਚ 5000 ਕਰੋੜ ਦੀ ਅਸੀਂ ਅਪਗ੍ਰੇਡੇਸ਼ਨ ਕਰ ਰਹੇ ਹਾਂ ਟਰਾਂਸਮਿਸ਼ਨ ਸਿਸਟਮ ਦੀ ਔਰ ਇਹ 2-4 ਦਿਨ ਪਹਿਲਾਂ ਅੰਮ੍ਰਿਤਸਰ ਇੱਕ ਇਵੈਂਟ ਹੋਇਆ ਜਿੱਥੇ 2200 ਨਿਯੁਕਤੀ ਪੱਤਰ ਵੰਡੇ ਗਏ ਜਿਦੇ ਚ ਐਲ ਐਮ ਵੀ ਐ ਤੇ ਹੋਰ EMPLOYEES ਹੈਗੇ ਆ ਉਹਨੂੰ ਉਸ ਤੋਂ ਇਲਾਵਾ ਅਸੀਂ 2300 ਸੌਰੀ 2600 ਹੈਗੇ ਕਿਉਂਕਿ ਦੋ ਕੰਪਨੀਆਂ ਸਾਡੀਆਂ ਪੀ ਐਸ ਪੀ ਸੀ ਐਲ ਤੇ ਪੀ ਐਸ ਟੀ ਸੀ ਐਲ 2600 ਬੱਚਾ ਅਸੀਂ ਐਜ਼ ਅਪ੍ਰੈਂਟਿਸਿਸ ਰੱਖ ਰਹੇ ਆ ਇਨ ਟਰਨਸ ਰੱਖ ਰਹੇ ਆ ਤਾਂ ਕਿ ਉਹਨਾਂ ਨੂੰ 1 ਸਾਲ ਦੀ ਟ੍ਰੇਨਿੰਗ ਦਿੱਤੀ ਜਾਵੇ। ਬਿਜਲੀ ਬੋਥ। ਉਹ ਟ੍ਰੇਨਿੰਗ ਦੇ ਦੌਰਾਨ ਵੀ ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ 7700 ਰੁਪਏ ਮਹੀਨੇ ਦੇ ਦੇਵਾਂਗੇ ਔਰ ਜਦੋਂ ਉਹ ਟ੍ਰੇਨ ਹੋ ਜਾਣਗੇ ਉਹ ਕਿਤੇ ਵੀ ਕੰਮ ਕਰਨ ਚਾਹੇ ਪ੍ਰਾਈਵੇਟ ادارے ਚ ਕਰਨ ਚਾਹੇ ਸਰਕਾਰੀ ادارے ਚ ਕਰਨ ਪਰ ਉਹਨਾਂ ਦੀ ਇੰਨੀ ਟ੍ਰੇਨਿੰਗ ਵਧੀਆ ਹੋ ਜਾਏਗੀ ਸਾਡਾ ਸਰਟੀਫਿਕੇਟ ਉਹਨਾਂ ਨੂੰ ਮਿਲੇਗਾ ਔਰ ਉਹ ਉਹ ਇੱਕ ਤਰ੍ਹਾਂ ਸਕਿੱਲ ਸਮਝ ਲਓ ਕਿ ਪੀਐਸਪੀਸੀਐਲ ਸਕਿੱਲ ਦਾ ਕੰਮ ਕਰ ਰਹੀ ਯਾਦਾ ਇਹੀ ਹੈ ਜੀ ਯਾਦਾ ਇਹੀ ਹੈ ਐਲ ਐਮ ਹੋ ਗਏ ਮਤਲਬ ਜਿਹੜੇ ਫਾਲਟ ਰਿਲੇਟਡ ਹੈ ਮੀਟਰ ਲਗਾਣੇ ਹੋਰ ਕਰਨੇ ਇਹੀ ਹੈਗੇ ਜੀ ਯਾਦਾ ਇਹੀ ਕੰਮ ਹੈ ਬਟ ਕੰਮ ਸਾਰੇ ਸਿਖਾਵਾਂਗੇ 1 ਸਾਲ ਵਿੱਚ ਉਹ ਸਿੱਖ ਜਾਣਗੇ ਸਾਰਾ ਕਿਤੇ ਅਸੀਂ ਕਰ ਰਹੇ ਆ ਤੇ ਇਹਦੇ ਬਾਰੇ ਇਹ ਪ੍ਰੈਸ ਕਾਨਫਰੈਂਸ ਸੀ ਤੁਹਾਡੇ ਕਿਸੇ ਦੇ ਵੀ ਕੋਈ ਸਵਾਲ ਹੈ ਮੈਨੂੰ ਦੱਸੋ ਮੈਂ ਜਵਾਬ ਦਊਗਾ